ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ, ਹਨਾ। ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਕਿੰਨੇ ਡਰਦੇ ਨੇ ਇਹ, ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ, ਅਸਲ ਜ਼ਿੰਦਗੀ 'ਚ ਇਹ ਬੁਜ਼ਦਿਲ ਲੋਕ ਨੇ, ਠੀਕ ਹੈ ਨਾ। ਪਰ ਉਦੋਂ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਗੱਜ ਕੇ ਗੁਰਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਭਾਸ਼ਣ ਦੇਣ ਨਹੀਂ ਆਏ, ਅੱਜ ਸਾਥ ਦੇਣ ਆਏ ਆ ਆਪਣੇ ਭਰਾਵਾਂ ਦਾ। ਪੰਜਾਬ ਪੁਲਿਸ ਦੇ ਜ਼ਬਰ ਦੇ ਖਿਲਾਫ ਸਾਥ ਦੇਣ ਆਏ ਆ ਪੰਜਾਬ ਦਾ, ਕਿਉਂਕਿ ਅਸੀਂ ਤਾਂ ਆਪ ਇਸ ਜ਼ਬਰ ਦੇ ਸ਼ਿਕਾਰ ਹੋਏ ਹੋਏ ਆ। ਅਸੀਂ ਬੇਨਤੀ ਕਰਦੇ ਆ, ਬਾਈ ਅਮਿਤੋਜ ਮਾਨ ਜੀ ਬੈਠੇ ਨੇ, ਇਹਨਾਂ ਨੇ ਦੱਸਿਆ ਵੀ ਸੀਗਾ ਵੀ ਜਿਹੜਾ ਪੁਲਿਸ ਨੂੰ ਕੰਟਰੋਲ ਕਰਨ ਵਾਸਤੇ ਇਹ ਸਿਸਟਮ ਬਣਾ ਰਹੇ ਨੇ, ਉਹ ਵੀ ਬਣਨਾ ਚਾਹੀਦਾ। ਪਰ ਬਾਈ ਇੱਕ ਕਮੇਟੀ ਵੀ ਇੱਥੋਂ ਅੱਜ ਬਣ ਕੇ ਜਾਵੇ ਤੇ ਉਹ ਫੋਨ ਨੰਬਰ ਸਾਰੇ ਪੰਜਾਬ ਦੇ ਅੰਦਰ ਦਿੱਤੇ ਜਾਣ ਵੀ ਜੇ ਕੱਲ ਨੂੰ ਕਿਸੇ ਨਾਲ ਕੋਈ ਧੱਕਾ ਹੁੰਦਾ ਨਾ, ਵੀ ਉਹਨਾਂ ਨਾਲ ਉਹ ਕੰਟੈਕਟ ਕਰ ਲੈਣ। ਬੇਨਤੀ ਕਰਦੇ ਆ ਨਾ ਵੀ ਇੱਕ ਕਮੇਟੀ ਜ਼ਰੂਰ ਬਣਾਈ ਜਾਵੇ ਅੰਦਰ, ਤੇ ਸਾਡੇ ਵਰਗਿਆਂ ਦੀ ਜ਼ਿੰਮੇਵਾਰੀ, ਜਿਹੜੇ 20-50 ਮੁੰਡੇ ਲੈ ਕੇ ਆਉਂਦੇ ਨੇ ਨਾ, ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਵੇ ਵੀ ਹਾਂ ਬਾਈ, ਜਦੋਂ ਲੋੜ ਪਊਗੀ ਨਾ, ਸਾਰੇ ਇਕੱਠੇ ਹੋ ਕੇ ਆ ਜਿਓ। ਜੇ ਅਸੀਂ 1000 2000 ਬੰਦਾ ਵੀ ਇਕੱਠਾ ਹੋ ਜਾਂਦਾ ਨਾ ਉਸ ਟਾਈਮ, ਬਾਈ ਇਨਸਾਫ ਮਿਲ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਤਾਂ ਭਾਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ। ਪੁਲਿਸ ਵਾਲੇ ਗੰਦ ਨੇ, ਤਕਰੀਬਨ ਗੰਦੇ ਨੇ ਸਾਰੇ ਦੇ ਸਾਰੇ, 80% ਤਾਂ ਗੰਦ ਨੇ, 20% ਠੀਕ ਨੇ, ਠੀਕ ਹੈ ਨਾ, ਪਰ 20% ਵੀ ਮਾੜੇ ਬਣ ਜਾਂਦੇ ਨੇ ਨਾ 80%ਾਂ ਕਰਕੇ। ਜਿਹੜੇ ਲੋਕ ਇਹ ਗੰਦ ਪਾਉਂਦੇ ਨੇ ਜ਼ਿਆਦਾ ਪੁਲਿਸ ਵਾਲੇ, ਉਹ ਮੈਂ ਦੇਖਿਆ ਉਹ ਘਰੋਂ ਤੰਗ ਨੇ, ਉਹਨਾਂ ਦੇ ਬੱਚੇ ਚਾਹੇ ਤਾਂ ਨਸ਼ਿਆਂ 'ਚ ਵੜੇ ਹੋਏ ਨੇ, ਉਹਨਾਂ ਦੀ ਘਰਾਂ 'ਚ ਇੱਜ਼ਤ ਨਹੀਂ ਹੁੰਦੀ, ਕਿਉਂਕਿ ਜਿਸ ਪੁਲਿਸ ਵਾਲੇ ਦੀ ਘਰ 'ਚ ਇੱਜ਼ਤ ਆ ਨਾ ਬਾਈ, ਉਹ ਕਦੇ ਵੀ ਆ ਕੇ ਨਾ ਬਾਹਰ ਧੱਕਾ ਨਹੀਂ ਕਰੂਗਾ, ਜਿਹਨੂੰ ਆਪਣੇ ਘਰ 'ਚ ਪਿਆਰ ਮਿਲਦਾ। ਜਿਨ੍ਹਾਂ ਦੇ ਘਰੇ ਇੱਜ਼ਤ ਨਹੀਂ ਹੁੰਦੀ ਨੀ ਨਾ, ਉਹ ਆ ਕੇ ਧੱਕਾ ਕਰਦੇ ਨੇ ਸਾਰੇ ਦਾ ਸਾਰਾ। ਇਹਨਾਂ 'ਚ ਇੰਨੀ ਹਿੰਮਤ ਨਹੀਂ ਹੈਗੀ, ਇਹ ਬੁਜ਼ਦਿਲ ਲੋਕ ਹੁੰਦੇ ਨੇ ਪੁਲਿਸ ਵਾਲੇ। ਮੈਂ ਸੱਚੀ ਗੱਲ ਦੱਸ ਦਿੰਨਾ, ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ, ਹਨਾ, ਫਿਰ ਬਾਲ ਫੜੇ ਜਾਂਦੇ ਨੇ। ਇੱਕ ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ, ਕਹਿੰਦਾ ਵੀਰ ਵੀ ਉਦਣ ਮੈਂ ਨਹੀਂ ਤੇਰੇ ਹੱਥ ਲਾਏ ਸੀ ਜਿੱਦਣ ਕਹਿੰਦਾ ਤੇਰੇ ਸੀਆਈ ਸਟਾਫ 'ਚ ਚੱਡੇ ਪਾੜੇ ਸੀ। ਮੈਂ ਕਿਹਾ ਬਾਈ ਮੈਂ ਤਾਂ ਤੈਨੂੰ ਕੁਝ ਕਿਹਾ ਨਹੀਂ ਹਜੇ। ਵੀ ਕਿੰਨੇ ਡਰਦੇ ਨੇ ਇਹ, ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ, ਅਸਲ ਜ਼ਿੰਦਗੀ 'ਚ ਇਹ ਬੁਜ਼ਦਿਲ ਲੋਕ ਨੇ। ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ, ਇੱਕ ਥਾਣੇ 'ਚ ਪਰਚਾ ਨਿਬੇੜਨ ਚਲੇ ਗਏ, ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ। ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਤੇ, ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ। ਪਰ ਉਦੋਂ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਦਾ ਸੀ। ਗੱਲ ਹੋਈ ਆ ਨਾ ਬਾਈ, ਗੱਲ ਨਾ ਹਿੰਮਤ ਦੀ ਆ ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ। ਅਸੀਂ ਤਾਂ ਖੜ ਜਾਂਗੇ ਭਾਈ, ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਂਗੇ। ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਦੀ ਵਾਈਫ ਨੂੰ, ਕਿਉਂਕਿ ਉਹ ਵੀ ਭੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ। ਭੈਣ ਨੂੰ ਬੇਨਤੀ ਕਰਦੇ ਆ ਵੀ ਭੈਣ ਪਹਿਲਾਂ ਤਾਂ ਇਹਦੀ ਦਾਰੂ ਬੰਦ ਕਰ ਭਗਵੰਤ ਮਾਨ ਦੀ, ਠੀਕ ਹੈ ਨਾ। ਕਿਉਂਕਿ ਇੱਕ ਦੇਖੋ ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕਿਵੇਂ ਆ, ਠੀਕ ਹੈ। ਭਗਵੰਤ ਮਾਨ ਦਾ ਹੋ ਗਿਆ ਦਿਮਾਗ ਖਰਾਬ, ਦਿੱਲੀ ਦੀ ਜੁੱਤੀਆਂ ਚੱਟ ਚੱਟ ਕੇ, ਕੇਜਰੀਵਾਲ ਉਹਨਾਂ ਦੀ ਜੁੱਤੀਆਂ ਚੱਟ ਚੱਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ। ਭੈਣੇ ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਵਾਰਸ ਆ। ਸਾਨੂੰ ਤਾਂ ਜ਼ਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ, ਇੰਦਰਾ ਗਾਂਧੀ ਪਾਪਣ ਵੀ ਆਈ ਸੀ, ਰਾਜੀਵ ਗਾਂਧੀ ਨੇ ਵੀ ਸਾਡਾ ਕਤਲੇਆਮ ਕਰਿਆ ਸੀਗਾ, ਉਹਨੇ ਖਤਮ ਕਰ ਲਿਆ ਸਾਨੂੰ। ਇਹ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ। ਅਸੀਂ ਅਣਖ ਪਸੰਦ ਲੋਕ ਆ। ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ, ਘਰਦਿਆਂ ਨੂੰ ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ, ਠੀਕ ਹੈ। ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ, ਪਰ ਅਸੀਂ ਫੇਰ ਵੀ ਕਹਿੰਦੇ ਆ ਭੈਣੇ ਵੀ ਨਾ ਆਪਣੇ ਪ੍ਰਾਹੁਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ, ਇਹ ਤਾਕਤ ਬਾਹਲਾ ਟਾਈਮ ਨਹੀਂ ਰਹੇ ਕਰਦੇ। ਬੇਅੰਤਾ ਬੁੱਚੜ ਵੀ ਆਇਆ ਸੀਗਾ, ਠੀਕ ਹੈ ਨਾ। ਫਿਰ ਬਾਅਦ ਚ ਰਹਿਣਾ ਤਾਂ ਪੰਜਾਬ ਚ ਹੀ ਆ, ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ 'ਚ ਵੀ ਬਾਹਲਾ ਕੁਝ ਬਣਾਈ ਜਾਂਦੇ ਨੇ, ਪਤਾ ਨਹੀਂ ਸੱਚ ਆ ਪਤਾ ਕਿ ਝੂਠ ਹੈ ਇਹ ਸਾਰੇ ਦਾ ਸਾਰਾ, ਹੈ ਨਾ। ਤੇ ਪਰ ਬਈ ਰਹਿਣਾ ਤਾਂ ਇੱਥੇ ਹੀ ਆ, ਕੱਲ੍ਹ ਨੂੰ ਤੁਹਾਡਾ ਵੀ ਪਰਿਵਾਰ ਆ, ਨਾਲੇ ਹੁਣ ਤਾਂ ਉਹ ਇਕੱਲੀ ਪਤਨੀ ਨਹੀਂ ਹੈਗੀ, ਉਹ ਮਾਂ ਵੀ ਬਣ ਚੁੱਕੀ ਹੈ ਨਾ। ਉਹ ਵੱਧ ਸਮਝ ਸਕਦੀ ਹੈ ਇਹ ਦਰਦਾਂ ਨੂੰ ਜਿਹੜੀ ਸਾਡੀ ਮਾਂ ਆ, ਜਦੋਂ ਸਾਡੇ ਬੱਚਿਆਂ ਤੇ ਜ਼ੁਲਮ ਹੁੰਦਾ ਨਾ ਵੀ ਉਹਨਾਂ ਤੇ ਕੀ ਬੀਤਦੀ ਹੋਊਗੀ, ਹੈ ਨਾ। ਬਸ ਬੇਨਤੀ ਉਹਨੂੰ ਕਰਨਾ ਚਾਹੁੰਦੇ ਸੀਗੇ, ਹੈ ਨਾ। ਤੇ ਅਸੀਂ ਕੀ ਆ, ਅਸੀਂ ਤਾਂ ਲੜਨ ਵਾਸਤੇ ਹੀ ਬਣੇ ਹੋਏ ਆ, ਠੀਕ ਹੈ ਨਾ। ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ, ਹਨਾ। ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜਿਹਨੇ ਜਿਹਨੇ ਮੇਰੇ ਨਾਲ ਕਰਿਆ ਸੀ, ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸ਼ੱਦਦ, ਹੈ ਨਾ, ਇੱਕ ਵਾਰ ਮੇਰੇ ਚੱਡੇ ਪਾੜੇ ਸੀ। ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ, ਜਿੱਧਰ ਨਵਦੀਪ ਵਾਲਾ ਸਿੱਕਾ ਚੱਲ ਗਿਆ ਪੁੱਤ, ਕੰਮ ਆਰ ਪਾਰ ਵਾਲਾ ਕਰਾਂਗੇ, ਛੱਡਦੇ ਨਹੀਂ ਹੈਗੇ, ਠੀਕ ਹੈ ਨਾ। ਜਾਂ ਸਿੱਕਾ ਪਰਮਾਤਮਾ ਚਲਾਊ ਆਪਣੇ ਵਾਲਾ, ਉਹ ਪਰਮਾਤਮਾ ਆਰ ਪਾਰ ਕਰੂਗਾ ਇੱਕ ਦਿਨ ਇਹਨਾਂ ਨੂੰ, ਹੈ ਨਾ। ਤੇ ਇੱਥੇ ਜਗਜੀਤ ਸਿੰਘ ਡੱਲੇਵਾਲ ਸਾਡੇ ਬਾਪੂ ਜੀ ਬੈਠੇ ਨੇ, ਹੈ ਨਾ। ਤੇ ਬੇਨਤੀ ਬਾਈ ਦਿਲੋਂ ਬੇਨਤੀ ਕਰਨਾ, ਕਿਉਂਕਿ ਮੇਰੇ ਮਾਪੇ ਨੇ ਹੰਡਾਇਆ ਹੋਇਆ। ਇੱਥੇ ਬਾਪੂ ਤਰਸੇਮ ਜੀ ਆਏ ਹੋਏ ਨੇ, ਅੰਮ੍ਰਿਤਪਾਲ ਦੇ ਬਾਪੂ ਜੀ। ਭਾਈ ਇਹ ਫੋਨ ਕਰਦੇ ਨੇ, ਹੈ ਨਾ, ਸਾਰਿਆਂ ਨੂੰ ਵੀ ਭਾਈ ਅੱਜ ਉੱਥੇ ਇਕੱਠ ਰੱਖਿਆ, ਉੱਥੇ ਆ, ਉੱਥੇ ਇਕੱਠ ਰੱਖਿਆ ਉੱਥੇ। ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਵੀ ਨਵਦੀਪ ਆਉਣਾ ਉੱਥੇ। ਪਰ ਮੈਂ ਉਦੋਂ ਨਾ ਮੈਨੂੰ ਇੰਨਾ ਫੀਲ ਹੋਇਆ ਵੀ ਨਵਦੀਪ ਵੀ ਬਾਪੂ ਦੇ ਫੋਨ ਦੀ ਉਡੀਕ ਨਹੀਂ ਕਰਨੀ, ਵੀ ਜਿੱਥੇ ਵੀ ਭਾਈ ਅੰਮ੍ਰਿਤਪਾਲ ਸਿੰਘ ਪਿੱਛੇ ਇਕੱਠ ਹੋਊਗਾ ਨਾ, ਅਸੀਂ ਅੱਗੇ ਆਪ ਹੋ ਕੇ ਜਾਵਾਂਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਭਾਈ ਵੀ ਹਾਂ ਵੀ ਅਸੀਂ ਸੱਦੇ ਦਾ ਵੇਟ ਨਾ ਕਰੀਏ, ਅਸੀਂ ਅੱਗੇ ਹੋ ਕੇ ਜਾਈਏ। ਤੇ ਡੱਲੇਵਾਲ ਸਾਹਿਬ ਜੀ ਨੂੰ ਕਹਿਣਾ ਚਾਹੁੰਦੇ ਆ, ਬਾਪੂ ਜੀ ਨੂੰ ਵੀ ਬਾਪੂ ਜੀ, ਸਾਰੇ ਨੌਜਵਾਨ ਤੁਹਾਡੇ ਨਾਲ ਨੇ। ਜਿਹੜਾ ਲੈਂਡ ਪੂਲਿੰਗ ਵਾਲਾ ਮੁੱਦਾ ਚੱਲਦਾ ਆ, ਬਾਬਾ ਜੀ, ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀਆਂ ਸੌਖੀ ਜੀਆਂ। ਇਹ ਲਿਆ ਕੇ ਇੱਥੇ ਪ੍ਰਵਾਸੀ ਵਸਾਉਣਾ ਚਾਹੁੰਦੇ ਨੇ ਵੀ ਕੱਲ ਨੂੰ ਪੰਜਾਬੀ ਘੱਟ ਗਿਣਤੀ 'ਚ ਹੋਣ ਇੱਥੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ ਵੀ ਅਸੀਂ ਕੌਮ ਨੂੰ ਖਤਮ ਕਰਾਂਗੇ। ਅਸੀਂ ਤੁਹਾਡੇ ਨਾਲ ਆ। ਹਰਿਆਣੇ ਦੇ ਅੰਦਰ 4 ਦਿਨ ਪਹਿਲਾਂ ਸਾਡੀ ਮੀਟਿੰਗ ਹੋਈ, ਸਾਡੀ ਜਥੇਬੰਦੀ ਨਾਲ 8 ਜਥੇਬੰਦੀਆਂ ਹੋਰ ਜੁੜੀਆਂ। ਅਸੀਂ ਹਰਿਆਣੇ ਦਾ ਕਿਸਾਨ ਮੋਰਚਾ ਬਣਾਇਆ। ਬਾਬਾ ਮਿਹਰ ਕਰੂਗਾ, 2028 ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਹੋਣਗੇ ਨਾ, ਦਿੱਲੀ ਨੂੰ ਵੀ ਘੇਰਾ ਪਾਵਾਂਗੇ ਤੇ ਐਮਐਸਪੀ ਵੀ ਲੈ ਕੇ ਰਹਾਂਗੇ। ਪਰ ਚੜ੍ਹਦੀ ਕਲਾ 'ਚ ਰਹਿਣਾ ਸਾਰਿਆਂ ਨੇ। ਇੱਕ ਫਤਿਹ ਦੀ ਸਾਂਝ ਜ਼ਰੂਰ ਪਾਵਾਂਗੇ ਗੱਜ ਵੱਜ ਕੇ, ਤਾਂ ਕਿ ਭਗਵੰਤ ਮਾਨ ਉਹਨਾਂ ਦੀਆਂ ਅੱਖਾਂ ਖੁੱਲਣ ਵੀ ਇਹ ਲੜਦੇ ਲੋਕ ਅੱਜ ਇਕੱਠੇ ਹੋਏ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।